ਅਸੀਂ ਤਾਂ ਅੱਜ ਹੁਣ ਹੁਕਮ ਕਰਦੇ ਹਾਂ ਜੀ, ਅਸੀਂ ਤਾਂ ਹੁਣੇ ਚੁੱਕ ਲਈਏ ਹੱਥੋਂ ਹੱਥ। ਸਾਡਾ ਗੁਰੂ ਗੋਬਿੰਦ ਸਿੰਘ ਕਹਿ ਗਿਆ, ਸੂਰਾ ਸੋ ਪਛਾਣੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਹੀਂ ਚੋਡੇ ਖੇਤ। ਅਸੀਂ ਬੱਧੇ ਪਏ ਹਾਂ, ਪਰ ਸਾਨੂੰ ਸਾਡੇ ਅੱਗੇ ਚੀਜ਼ ਕੋਨੀ ਜੀ। ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਆਹ border ਕੀ ਜੀ, ਇਹ ਤਾਂ ਸਾਡੇ ਅੱਗੇ ਚੀਜ਼ ਹੀ ਕੋਨੀ। ਕਿੰਨੇ ਕੁ ਮਰ ਜਾਂਗੇ ਅਸੀਂ, ਇਹਨਾਂ ਦੀਆਂ ਗੋਲੀਆਂ ਮੁੱਕ ਜਾਣਗੀਆਂ। ਅਸੀਂ ਤਾਂ ਜਦੋਂ ਸਾਨੂੰ ਤਾਂ ਜੰਗ ਦੇ ਵਿੱਚ ਚਾਅ ਚੜ੍ਹਦਾ, ਪਰ ਸਾਡੇ ਲੀਡਰਸ਼ਿਪ ਜਿਹੜੀ ਉਹ ਥੋੜ੍ਹੀ ਜਿਹੀ ਕੁਝ ਤਾਂ ਵਿਕ ਗਏ ਪਹਿਲੋਂ। ਉਹ ਵਿਕਾਊ ਨੇ, ਕਦੀ ਰਾਜੇ ਦੀ ਕੁਟੀ ਦਾ ਘਿਰਾਓ ਕਰ ਲਿਆ, ਕਦੀ ਟੂਲ ਪਲਾਜ਼ੇ ਬੰਦ ਕਰ ਲਏ। ਉਹ ਤਾਂ ਅਸੀਂ ਵੀ ਚਾਰ ਬੰਦੇ ਜਾ ਕੇ ਕਰ ਲਾਂਗੇ। ਜੇ ਆਉਣਾ ਹੈ, ਅੱਜ ਕੌਮ ਦੇ ਉੱਤੇ ਏਡੀ ਵੱਡੀ ਭੀੜ ਬਣੀ ਪਈ ਏ, ਅੱਜ ਕੌਮ ਕਿੱਥੇ ਪਹੁੰਚੀ ਏ? ਅੱਗੇ ਲੱਗੋ, ਫੰਡ ਖਾਧੇ ਨੇ ਤੁਸੀਂ, ਇਲੈਕਸ਼ਨ ਲੜੇ ਨੇ, ਅੱਗੇ ਲੱਗੋ, ਗੋਲੀ ਖਾਓ ਇੱਕ ਅੱਧਾ। ਅਸੀਂ ਵੀ ਆਖੀਏ ਵੀ ਵਾਕਿਆ ਰਾਜੇਵਾਲ ਤੇ ਜੋਗਿੰਦਰ ਉਗਰਾਹਾਂ ਵਾਲਾ ਬੜੇ ਮਸ਼ਹੂਰ ਨੇ ਜੀ, ਇਹਨਾਂ ਨੇ ਇਹ ਕਰਤਾ। ਪਰ ਇਹਦੇ ਲੋਕ ਫੰਡ ਖਾਣ ਵਾਲੇ, ਇਲੈਕਸ਼ਨ ਲੜਨ ਵਾਲੇ ਤੇ ਲੋਕਾਂ ਨੂੰ, ਨੌਜਵਾਨਾਂ ਨੂੰ ਮਰਵਾਉਣ ਵਾਲੇ ਬੰਦੇ ਨੇ ਜੀ। ਜੇ ਇਹ ਸਾਡੇ ਤੋਂ ਇੰਨੀ ਐਲਰਜੀ ਹੈ, ਸਾਡੇ ਗੁਰੂ ਤੇਗ ਬਹਾਦਰ ਨੇ ਇਹਨਾਂ ਨੂੰ ਬਚਾਉਣ ਵਾਸਤੇ delhi 'ਚ ਜਾ ਕੇ ਸੀਸ ਦਿੱਤਾ ਤੇ ਅੱਜ ਉਸੇ delhi 'ਚ ਸਾਨੂੰ ਵੜਨ ਨਹੀਂ ਦਿੰਦੇ। ਇਹ ਸਾਡਾ ਇੱਕ ਮਰ ਗਿਆ ਸ਼ੁਭਕਰਨ, ਇੱਥੇ ਭਾਵੇਂ 20 ਵੀ ਹੋਰ ਹੋ ਜਾਣ, 100 ਹੋ ਜਾਣ, ਪਰ ਇਹ border ਟੁੱਟ ਕੇ ਰਹੇਗਾ। ਇਹ ਅਸੀਂ delhi ਜਾ ਕੇ ਰਹਾਂਗੇ।
ਕਿਸਾਨਾਂ ਲੀਡਰਾਂ ਦੀ ਕੋਲ ਵੀ ਸੀਗੀ, ਆਪਾਂ ਬੈਰੀਕੇਡ ਭੰਨਣੇ ਆ, ਤਾਂ ਵੀ ਕੋਈ ਲੋਕ ਨਹੀਂ ਸਮਝਦੇ, ਉਹਨੂੰ ਮੰਡੀਰ ਦਾ ਨਾਂ ਦੇ ਦਿੰਦੇ ਆ। ਮੰਡੀਰ ਕਾਹਦੀ ਮੰਡੀਰ? ਇੱਕ ਤੇ ਆਪਾਂ ਗਾਂਹ ਹੋ ਕੇ ਮਰੀਏ, ਲੜੀਏ ਉਹਨਾਂ ਨਾਲ, ਤੇ ਆਪਾਂ ਪਿੱਛੋਂ ਦੀ ਮੰਡੀਰ ਸਾਡਾ ਨਾਂ ਆ ਜਾਂਦਾ ਕਿ ਮੰਡੀਰ ਹੈ ਇਹ।
ਤੇ ਪੰਜਾਬ 'ਚ ਵੜ ਕੇ ਸਾਡੀ ਹੱਦ 'ਚ ਹੀ ਇਹਨਾਂ ਸਾਡੇ ਟਰੈਕਟਰ ਭੰਨੇ ਨੇ, ਗੱਡੀਆਂ ਭੰਨੀਆਂ ਨੇ, ਉਹ ਮੁੰਡੇ ਤੇ ਗੋਲੀ ਮਾਰੀ ਇਹਨਾਂ ਨੇ ਜੀ। ਤੇ ਨੁਕਸਾਨ ਇੰਨਾ ਤਕੜਾ ਕੀਤਾ ਭਾਜੀ, ਕੋਈ ਲੱਖਾਂ ਕਰੋੜਾਂ ਦਾ ਕਿਹੜਾ ਮੁੰਡਾ ਉਹ ਵਾਪਸ ਥੋੜ੍ਹਾ ਆਏਗਾ ਜੀ। ਜਿਨ੍ਹਾਂ ਦਾ ਤਿੰਨ ਭੈਣਾਂ ਦਾ ਇੱਕ ਭਾਈ ਵਗ ਗਿਆ ਜੀ, ਉਹ ਜ਼ਿੰਦਗੀ 'ਚ ਇੱਥੇ ਥੋੜ੍ਹਾ ਦੁਬਾਰਾ ਆ ਸਕਦਾ ਜੀ।
ਕਮੀਜ਼ ਰਿਸ਼ਤਾ ਦੇ ਦਿਆਂ ਉਹਨਾਂ ਦੇ ਤੇ ਉੱਤੇ ਵਰਦੀ ਦੇ ਦਿੱਤੀ। ਉਹ ਗੁੰਡੇ ਆਣ ਕੇ ਉੱਥੇ ਥਾਪੀਆਂ ਮਾਰਨ ਲੱਗ ਗਏ ਨੇ, ਸਾਨੂੰ ਗੰਦੀਆਂ ਗਾਲਾਂ ਕੱਢਣ ਲੱਗ ਗਏ ਨੇ, ਸਾਡੇ ਗੁਰੂਆਂ ਦੀਆਂ ਫੋਟੋਆਂ ਝੰਡੇ ਨੂੰ ਥੱਲੇ ਪੈਰਾਂ ਥੱਲੇ ਰਗੜਨ ਲੱਗ ਗਏ ਨੇ। ਉਸ ਪਰ ਵਿਰੋਧ ਵੱਧਦਾ ਵੱਧਦਾ ਵੱਧ ਗਿਆ। ਇਹਨਾਂ ਨੇ ਉੱਤੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਨੇ, ਅੱਥਰੂ ਗੈਸ, ਤੇ ਉਹ ਜਿਹੜੇ ਗੁੰਡੇ ਨੇ ਉਹ ਡਾਂਗਾਂ ਲੈ ਕੇ ਇੱਥੇ ਆਣ ਕੇ ਸਾਡੇ ਟਰੈਕਟਰ।
ਮਤਲਬ ਤੁਹਾਨੂੰ ਪਹਿਲਾਂ ਭੜਕਾਇਆ ਗਿਆ?
ਸਾਨੂੰ ਪਹਿਲਾਂ ਉਹਨਾਂ ਭੜਕਾਇਆ ਜੀ ਧੱਕੇ ਨਾਲ। ਜੇ ਅਸੀਂ ਭੜਕਦੇ ਜੀ, ਸਾਡੇ ਕੋਲ ਚੀਜ਼ ਕੀ ਨੇ? ਸਾਡੇ ਇਤਿਹਾਸ ਬਾਰੇ ਨਹੀਂ ਜਾਣਦੇ ਜੀ ਇਹ।
ਖਨੌਰੀ border ਦੇ ਉੱਤੇ ਖੜੇ ਹੋਏ ਆ, ਬਾਰਿਸ਼ ਦਾ ਮਾਹੌਲ ਬਣ ਚੁੱਕਿਆ ਆ। ਤਸਵੀਰਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸਾਹਮਣੇ haryana ਦਾ ਜਿਹੜਾ border, ਉਸੇ ਤਰ੍ਹਾਂ ਜਿਹੜੀ ਆ haryana police ਤਾਇਨਾਤ ਕੀਤੀ ਗਈ ਹੈ, ਪ੍ਰਸ਼ਾਸਨ ਤਾਇਨਾਤ ਕੀਤਾ ਗਿਆ ਤੇ ਸਾਹਮਣੇ ਕਿਸਾਨ ਵੀ ਜਿਹੜੇ ਆ ਉਹ ਡਟੇ ਹੋਏ ਨੇ। ਹਾਲਾਂਕਿ ਮੀਂਹ ਦਾ ਜਿਹੜਾ ਆ ਮਾਹੌਲ ਉਹ ਬਣਦਾ ਨਜ਼ਰ ਆ ਰਿਹਾ, ਕਿਸਾਨ ਟਰੈਕਟਰ ਟਰਾਲੀਆਂ ਦੇ ਵਿੱਚ ਜਿਹੜਾ ਰਾਤ ਰਹਿ ਰਹੇ ਨੇ। ਬਾਈ ਕੀ ਹਾਲ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਜੀ ਕਿਵੇਂ ਦੇਖ ਰਹੇ ਹੋ ਭਾਜੀ, ਮੀਂਹ ਵੀ ਸ਼ੁਰੂ ਹੋ ਗਿਆ ਆ, ਲਗਾਤਾਰ ਕਿੰਨੇ ਦਿਨਾਂ ਤੋਂ ਡਟੇ ਹੋਏ ਹੋ ਜੀ?
ਡਟੇ ਤੇ ਵੀਰ ਆਪਾਂ 11 ਤਰੀਕ ਦੇ ਹੀ ਹੋਏ ਆ ਇੱਕ ਤਰੀਕੇ ਦੇ, 13 ਤਰੀਕ ਦੀ ਦਿੱਲੀ ਕੂਚ ਸੀਗੀ ਤੇ ਆਪਾਂ ਡਟੇ ਤੇ ਪਹਿਲੇ ਦੇ ਹੀ ਹੋਏ ਆ। ਤੇ ਹੁਣ ਮੀਂਹ ਦਾ ਮਾਹੌਲ ਹੈ ਤੇ ਸਾਨੂੰ ਇਹੀ ਹੈ ਕਿ ਆਪਾਂ ਡਟੇ ਰਹੀਏ, ਪਿੱਛੇ ਨਾ ਹੋਈਏ ਬਸ।
ਕਿਵੇਂ ਦੇਖਦੇ ਹੋ ਭਾਜੀ, ਇੱਕ ਨੌਜਵਾਨ ਦੀ ਆ, ਤੁਹਾਡੀ ਉਮਰ ਦਾ ਨੌਜਵਾਨ ਹੋਣਾ ਜਿਹਦੀ ਸ਼ਹਾਦਤ ਹੋਈ ਹੈ, ਜਿਹਦੀ ਗੋਲੀ ਲੱਗੀ ਆ, ਤੇ ਹਜੇ ਵੀ ਜੇ haryana ਪ੍ਰਸ਼ਾਸਨ ਦੀ ਗੱਲ ਕਰ ਲਈਏ ਤਿਆਰੀਆਂ ਉਹਨਾਂ ਵੱਲੋਂ ਉਸੇ ਤਰ੍ਹਾਂ ਸਖਤ ਨੇ।
ਤਿਆਰੀਆਂ ਤੇ ਉਹ ਰੱਖਣਗੇ, ਤੇ ਜੋ ਕਿ ਜਿਹੜੇ ਆਪਣੇ ਲੋਕੀ ਹੁੰਦੇ ਨੇ ਨਾ, ਉਸ ਦਿਨ ਤੇ ਕਿਸਾਨਾਂ ਲੀਡਰਾਂ ਦੀ ਕੋਲ ਵੀ ਸੀਗੀ ਆਪਾਂ ਬੈਰੀਕੇਡ ਭੰਨਣੇ ਆ, ਤਾਂ ਵੀ ਕੋਈ ਲੋਕ ਨਹੀਂ ਸਮਝਦੇ, ਉਹਨੂੰ ਮੰਡੀਰ ਦਾ ਨਾਂ ਦੇ ਦਿੰਦੇ ਆ। ਮੰਡੀਰ ਕਾਹਦੀ ਮੰਡੀਰ? ਇੱਕ ਤੇ ਆਪਾਂ ਗਾਂਹ ਹੋ ਕੇ ਮਰੀਏ, ਲੜੀਏ ਉਹਨਾਂ ਨਾਲ, ਤੇ ਆਪਾਂ ਪਿੱਛੋਂ ਦੀ ਮੰਡੀਰ ਸਾਡਾ ਨਾਂ ਆ ਜਾਂਦਾ ਕਿ ਮੰਡੀਰ ਹੈ ਇਹ, ਧਰਨੇ ਨੂੰ ਖਰਾਬ ਕਰਦੀ। ਉਹ ਹੁਣ ਵਿਚਾਰਾ ਸ਼ਹੀਦੀ ਦੇ ਗਿਆ ਤੇ ਉਹਨੂੰ ਸ਼ਹੀਦ ਕਹਿ ਤਾ। ਤੇ ਉਹ ਵਿਚਾਰਾ ਕੋਈ ਉਹਨੂੰ ਗੋਲੀ ਗਾਲੀ ਗੱਟਾ ਕੋਈ ਨਸ਼ਾ ਖਾ ਕੇ ਮਰਦਾ ਤੇ ਉਹਨੂੰ ਤਾਂ ਵੀ ਸ਼ਹੀਦ ਕਹਿ ਦੇਣਾ ਸੀ।
ਜੀ।
ਹਾਂਜੀ।
ਇੱਧਰ ਹੋਰ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਮੀਂਹ ਦਾ ਮਾਹੌਲ ਕਾਫੀ ਬਣ ਗਿਆ, ਲਗਾਤਾਰ ਕਿਸਾਨ ਡਟੇ ਹੋਏ ਨੇ, ਮੀਂਹ ਦੇ ਵਿੱਚ ਕਾਫੀ ਸਾਰੀਆਂ ਤੰਗੀਆਂ ਆਈਆਂ ਨੇ, ਤਾਂ ਕਿਵੇਂ ਦੇਖ ਰਹੇ ਹੋ ਕਿ?
ਛੋਟੇ ਵੀਰ, ਪਰਮੇਸ਼ਰ ਦਾ ਹੁਕਮ ਹੈ, ਇਹ ਵਜਾ ਕੇ ਛੱਡਾਂਗੇ, ਪਿੱਛਾਂ ਤਾਂ ਹਟਦੇ ਨਹੀਂ। ਇਸੇ ਤਰ੍ਹਾਂ ਹੀ ਜੇ ਚਿਰ ਡਟੇ ਰਵਾਂਗੇ, ਕੋਈ ਗੱਲ ਨਹੀਂ। ਸਾਡੀ ਦਿੱਤੀ ਹੋਈ ਤਾਕਤ ਸਰਕਾਰ ਸਾਡੇ 'ਤੇ ਵਰਤ ਰਹੀ ਹੈ। ਅਸੀਂ ਵੋਟਾਂ ਪਾ ਕੇ ਸਰਕਾਰ ਨੂੰ ਕਾਮਯਾਬ ਕੀਤਾ ਹੈ, ਅਸੀਂ ਸਭ ਕੁਝ ਕੀਤਾ, ਸਾਡੀ ਦਿੱਤੀ ਹੋਈ ਤਾਕਤ ਸਾਡੇ 'ਤੇ ਵਰਤ ਰਹੇ ਨੇ। ਦੇਖੋ ਪਿੱਛਾ ਤਾਂ ਹਟਦੇ ਨਹੀਂ, ਤੁਸੀਂ ਪਿੱਛੋਂ ਲੈ ਕੇ ਸਾਡਾ ਇਤਿਹਾਸ ਆਪਾਂ ਜਾਣਦੇ ਇੱਕ ਦੂਜੇ ਦਾ, ਅਸੀਂ ਪਿੱਛਾ ਤਾਂ ਹਟਦੇ ਨਹੀਂ। ਚਾਹੇ
ਦੋ ਗੱਲਾਂ ਹੈ ਜੀ ਵੀ ਅਗਰ ਸਰਕਾਰ ਮੰਗਾਂ ਅਗਰ ਮੰਨ ਲੈਂਦੀ ਆ ਤਾਂ ਕੀ ਲੱਗਦਾ ਕਿਸਾਨ ਇੱਥੋਂ ਪਿੱਛੇ ਜਾਣਗੇ ਜਾਂ ਫਿਰ ਦਿੱਲੀ ਵੱਲ ਕੂਚ ਕਰਨਗੇ?
ਨਹੀਂ ਛੋਟੇ ਵੀਰ ਜੀ, ਮੰਗਾਂ ਮੰਨ ਲੈਂਦੇ ਨੇ, ਮੰਗਾਂ ਬਦਲੀ ਇੱਥੇ ਬੈਠੇ ਆ, ਫਿਰ ਕਦ ਵਾਸਤੇ ਅੱਗੇ ਜਾਣਾ? ਫਿਰ ਘਰੋਂ ਆਪਾਂ ਆਪਦੇ ਕਾਰੋਬਾਰਾਂ 'ਤੇ ਜਾਵਾਂਗੇ, ਫਿਰ ਕਾਹਨੂੰ ਅੱਗੇ ਜਾਵਾਂਗੇ, ਫਿਰ ਨਹੀਂ ਅੱਗੇ ਜਾਂਦੇ।
ਜੀ।
ਹਾਂ।
ਕੀ ਹਾਲ ਆ ਬਾਈ?
ਠੀਕ ਠਾਕ ਵੀਰ ਜੀ।
ਬਾਈ ਕਿਵੇਂ ਦੇਖਦੇ ਹੋ, ਨੌਜਵਾਨ ਹੋ ਤੁਸੀਂ, ਨੌਜਵਾਨ ਦੀ ਉਹ ਪਿਛਲੇ ਦਿਨੀ ਮੌਤ ਹੁੰਦੀ ਆ, ਹੁਣ ਜੇ ਇੱਥੇ ਦਾ ਮਾਹੌਲ ਦੇਖਿਆ ਜਾਵੇ ਬਾਰਿਸ਼ ਦਾ ਮਾਹੌਲ ਆ, ਬਾਰਿਸ਼ ਪੈਣੀ ਸ਼ੁਰੂ ਹੋ ਗਈ, ਤੰਗੀਆਂ ਪਰੇਸ਼ਾਨੀਆਂ ਵਧਣਗੀਆਂ।
ਕੋਈ ਗੱਲ ਨਹੀਂ ਜੀ, ਬਿਲਕੁਲ ਡਟ ਕੇ ਖੜਾਂਗੇ ਇੱਥੇ, ਜੋ ਮਰਜ਼ੀ ਬਾਰਿਸ਼ ਵੀ ਪਏਗੀ, ਬਾਰਿਸ਼ 'ਚ ਵੀ ਖੜਾਂਗੇ ਜੀ। ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਉਨਾ ਚਿਰ ਅਸੀਂ ਇੱਥੋਂ ਕਿਸੇ ਪਾਸੇ ਵੀ ਨਹੀਂ ਜਾਵਾਂਗੇ। ਜਦੋਂ ਮੰਗਾਂ ਮੰਨੀਆਂ ਗਈਆਂ ਭਾਈ, ਉਦੋਂ ਅਸੀਂ ਆਪਦਾ ਵੀ ਜਾ ਸਕਦੇ ਹਾਂ ਜੀ। ਹੁਣ ਚਿਰ ਉਨਾ ਚਿਰ ਇੱਥੇ ਹੀ ਹਾਂ। ਜਿਹੜਾ ਹੁਣ ਸਾਡਾ ਮੁੰਡਾ ਸ਼ਹੀਦ ਹੋਇਆ ਸ਼ੁਭਕਰਨ ਸਿੰਘ ਜੀ, ਹੁਣ ਉਹਦਾ ਐਡਾ ਤਕੜਾ ਦੁੱਖ ਹੈ ਜੀ। ਇਹਨਾਂ ਨੇ ਮਤਲਬ ਸਾਡੇ ਨਾਲ ਕੋਈ ਚੰਗੀ ਥੋੜ੍ਹਾ ਕੀਤੀ, ਸਾਡੇ ਪੰਜਾਬ 'ਚ ਵੜ ਕੇ ਸਾਡੀ ਹੱਦ 'ਚ ਇਹਨਾਂ ਸਾਡੇ ਟਰੈਕਟਰ ਭੰਨੇ ਨੇ, ਗੱਡੀਆਂ ਭੰਨੀਆਂ ਨੇ, ਉਹ ਮੁੰਡੇ 'ਤੇ ਗੋਲੀ ਮਾਰੀ ਇਹਨਾਂ ਨੇ ਜੀ।
ਗਾਲਾਂ ਅੱਡ ਕੱਢੀਆਂ ਉਹਨਾਂ ਨੇ।
ਤੇ ਨੁਕਸਾਨ ਇੰਨਾ ਤਕੜਾ ਕੀਤਾ ਭਾਜੀ, ਕੋਈ ਲੱਖਾਂ ਕਰੋੜਾਂ ਦਾ ਕਿਹੜਾ ਮੁੰਡਾ ਉਹ ਵਾਪਸ ਥੋੜ੍ਹਾ ਆਏਗਾ ਜੀ। ਜਿੰਨਾਂ ਦਾ ਤਿੰਨ ਭੈਣਾਂ ਦਾ ਇੱਕ ਭਾਈ ਵਗ ਗਿਆ ਜੀ, ਉਹ ਜ਼ਿੰਦਗੀ 'ਚ ਇੱਥੇ ਥੋੜ੍ਹਾ ਦੁਬਾਰਾ ਆ ਸਕਦਾ ਜੀ। ਹਾਂਜੀ ਹਾਂਜੀ।
ਅੱਛਾ ਭਾਜੀ, ਕਮੀ ਕਿੱਥੇ ਲੱਗਦੀ? ਪਿਛਲਾ ਵੀ andolan ਹੋਇਆ, ਹੁਣ ਦੁਬਾਰਾ ਫੇਰ andolan ਦੀ ਸ਼ੁਰੂਆਤ ਆ। ਪਿਛਲੇ andolan 'ਚ ਤਕਰੀਬਨ 650 700 ਜਿਹੜੀਆਂ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਸੀਗੀਆਂ ਤੇ ਹੁਣ ਵੀ ਉਹ ਦੌਰ ਜਿਹੜਾ ਸ਼ੁਰੂ ਹੋ ਗਿਆ ਜੀ।
ਬਿਲਕੁਲ ਜੀ, ਉਹ ਤਾਂ ਲਾ ਲਓ ਫਿਰ ਹੁਣ ਦੁਬਾਰਾ ਵੀ ਹੁਣ ਉਸੇ ਕਰਕੇ ਜਿਹੜੇ ਮੰਗਾਂ ਨਹੀਂ ਮੰਨੀਆਂ ਹੈਗੀਆਂ, ਉਸੇ ਦੇ ਉਹ 'ਚ ਹੀ ਆਏ ਆਪਾਂ ਵਾਪਸ ਦੁਬਾਰਾ, ਹੈ ਨਾ। ਹੁਣ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨਦੇ, ਉਨਾ ਚਿਰ ਅਸੀਂ ਡਟ ਕੇ ਖੜਾਂਗੇ ਜੀ। ਜੋ ਮਰਜ਼ੀ ਕਰ ਲੈਣ, ਕੁਛ ਮਰਜ਼ੀ ਜੋ ਕਰਨਾ ਪਏਗਾ, ਅਸੀਂ ਉੱਥੋਂ ਤੱਕ ਹਰ ਹੱਦ ਤੱਕ ਮਤਲਬ ਜਾਵਾਂਗੇ। ਹੁਣ ਲਾ ਲਓ ਉਸ ਦਿਨ ਵੀ ਜਿੱਦਣ ਇਹ ਕੰਮ ਬਣਿਆ ਜੀ, ਲਾ ਲਓ ਘੱਟੋ ਘੱਟ ਲਾ ਲਓ ਇਹ ਇੰਨਾ ਏਰੀਆ ਲਾ ਲਓ 40-45 ਟਰੈਕਟਰ ਨੇ ਲਾ ਲਓ, ਸਾਰੇ ਤੋੜ ਕੇ ਗੱਡੀਆਂ ਭੰਨ ਗਏ। ਮੁੰਡਿਆਂ ਦੇ ਲਾ ਲਓ 6-7 ਮੁੰਡੇ ਹਨ, ਉਹਨਾਂ ਨੂੰ ਲੈ ਕੇ ਚੁੱਕ ਕੇ ਜੀ, ਬੋਰੀਆਂ 'ਚ ਪਾ ਕੇ ਲੈ ਗਏ ਲਾ ਲਓ ਸਾਹਿਬ।
ਹਾਂਜੀ ਅੰਕਲ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ, ਕਹਿਣਾ ਚਾਹੁੰਦੇ, ਅਸੀਂ ਬੜੇ ਸ਼ਾਂਤਮਈ ਢੰਗ ਦੇ ਨਾਲ ਬੈਠੇ ਸੀ ਜੀ ਉਰੇ ਤੇ ਆਪਣਾ ਆਰਾਮ ਦੇ ਨਾਲ ਚਾਹ ਪਾਣੀ ਛਕ ਰਹੇ ਸੀ। ਆ ਮੇਰੇ ਵੀ ਆਉਂਦੇ ਆ ਦਾਣਾ ਵੱਜਾ ਜੀ ਗੋਲੀ ਦਾ। ਅਸੀਂ ਇੱਥੋਂ ਮੈਂ ਪਾਣੀ ਪਿਆ ਰਹੇ ਸੀ ਜੀ। ਇਹਨਾਂ ਨੇ ਗੁੰਡੇ ਲਿਆਂਦੇ ਨੇ ਜੀ RSS ਦੇ, RSS ਦੇ ਗੁੰਡੇ ਲਿਆਂਦੇ ਨੇ, ਉਹਨਾਂ ਨੂੰ ਵਰਦੀਆਂ ਪਾਈਆਂ ਨੇ। ਉਸੇ ਤਰ੍ਹਾਂ ਨਾ ਥੱਲੇ ਕਮੀਜ਼ ਇਸ ਤਰ੍ਹਾਂ ਦੇ ਦਿਆਂ ਉਹਨਾਂ ਦੇ ਤੇ ਉੱਤੇ ਵਰਦੀ ਦੇ ਦਿੱਤੀ। ਉਹ ਗੁੰਡੇ ਆਣ ਕੇ ਉੱਥੇ ਥਾਪੀਆਂ ਮਾਰਨ ਲੱਗ ਗਏ ਨੇ, ਸਾਨੂੰ ਗੰਦੀਆਂ ਗਾਲਾਂ ਕੱਢਣ ਲੱਗ ਗਏ ਨੇ, ਸਾਡੇ ਗੁਰੂਆਂ ਦੀਆਂ ਫੋਟੋਆਂ ਝੰਡੇ ਨੂੰ ਥੱਲੇ ਪੈਰਾਂ ਥੱਲੇ ਰਗੜਨ ਲੱਗ ਗਏ ਨੇ। ਉਸ ਪਰ ਵਿਰੋਧ ਵੱਧਦਾ ਵੱਧਦਾ ਵੱਧ ਗਿਆ। ਇਹਨਾਂ ਨੇ ਉੱਤੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਨੇ, ਅੱਥਰੂ ਗੈਸ, ਤੇ ਉਹ ਜਿਹੜੇ ਗੁੰਡੇ ਨੇ ਉਹ ਡਾਂਗਾਂ ਲੈ ਕੇ ਇੱਥੇ ਆਣ ਕੇ ਸਾਡੇ ਟਰੈਕਟਰ ਬਣਾ।
ਮਤਲਬ ਤੁਹਾਨੂੰ ਪਹਿਲਾਂ ਭੜਕਾਇਆ ਗਿਆ?
ਸਾਨੂੰ ਪਹਿਲਾਂ ਉਹਨਾਂ ਭੜਕਾਇਆ ਜੀ ਧੱਕੇ ਨਾਲ। ਜੇ ਅਸੀਂ ਭੜਕਦੇ ਜੀ, ਸਾਡੇ ਕੋਲ ਚੀਜ਼ ਕੀ ਨੇ? ਸਾਡੇ ਇਤਿਹਾਸ ਬਾਰੇ ਨਹੀਂ ਜਾਣਦੇ ਜੀ ਇਹ। ਅਸੀਂ ਤਾਂ ਅੱਜ ਹੁਣ ਹੁਕਮ ਕਰਦੇ ਹਾਂ ਜੀ, ਅਸੀਂ ਤਾਂ ਹੁਣੇ ਚੁੱਕ ਲਈਏ ਹੱਥੋਂ ਹੱਥ। ਸਾਡਾ ਗੁਰੂ ਗੋਬਿੰਦ ਸਿੰਘ ਕਹਿ ਗਿਆ, ਸੂਰਾ ਸੋ ਪਛਾਣੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਹੀਂ ਛੋਡੇ ਖੇਤ। ਅਸੀਂ ਬੱਧੇ ਪਏ ਹਾਂ ਜੀ ਕਿਸੇ ਦੇ, ਅਸੀਂ ਬੱਧੇ ਪਏ ਹਾਂ। ਜੇ ਇਹ ਸਾਡੇ ਤੋਂ ਇੰਨੀ ਅਲਰਜੀ ਹੈ, ਸਾਡੇ ਗੁਰੂ ਤੇਗ ਬਹਾਦਰ ਨੇ ਇਹਨਾਂ ਨੂੰ ਬਚਾਉਣ ਵਾਸਤੇ delhi 'ਚ ਜਾ ਕੇ ਸੀਸ ਦਿੱਤਾ ਤੇ ਅੱਜ ਉਸੇ delhi 'ਚ ਸਾਨੂੰ ਵੜਨ ਨਹੀਂ ਦਿੰਦੇ। ਸਾਡੀ ਰਾਜਧਾਨੀ delhi, ਸਾਨੂੰ ਕਹਿੰਦੇ ਨੇ ਵੱਖਵਾਦੀ ਨੇ ਇਹ, ਅੱਤਵਾਦੀ ਨੇ ਇਹ ਫਲਾਣਾ। ਅਸੀਂ ਬਿਲਕੁਲ ਕੋਈ ਵੱਖਵਾਦੀ ਨਹੀਂ, ਕੋਈ ਅੱਤਵਾਦੀ ਨਹੀਂ, ਪਰ ਵੀ ਜੇ ਇਹਨਾਂ ਸਾਨੂੰ ਅੱਤਵਾਦੀ ਬਣਾਉਣਾ ਹੈ ਜਾਂ ਵੱਖਵਾਦੀ ਬਣਾਉਣਾ ਹੈ, ਅਸੀਂ ਫਿਰ ਬਣਨ ਨੂੰ ਵੀ ਤਿਆਰ ਹਾਂ।
ਪਰ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਆ ਜਿਹੜੇ ਹਰ ਸਾਲ ਮਤਲਬ ਕਿ ਭਰਤੀ ਹੁੰਦੇ ਨੇ ਫੌਜ ਦੇ ਵਿੱਚ ਤੇ ਦੂਏ ਤੀਏ ਦਿਨ ਖਬਰ ਆਈ ਹੁੰਦੀ ਕਿ border ਤੇ ਕੋਈ ਨਾ ਕੋਈ ਪੰਜਾਬ ਦਾ ਨੌਜਵਾਨ ਸ਼ਹੀਦ ਹੋ ਜਾਂਦਾ।
ਹਾਂਜੀ, ਹੁੰਦੇ ਹੀ ਸਾਡੇ ਨੇ।
ਪੰਜਾਬ ਦੇ ਹੁੰਦੇ ਨੇ ਭਾਜੀ।
ਇਹ ਵੇਖੋ ਜੀ, ਜੇ ਪੇਟ ਭਰੀਏ ਅਸੀਂ ਭਰੀਏ, ਜੇ ਇਹਨਾਂ ਦੀ ਰਾਖੀ ਕਰੀਏ ਅਸੀਂ ਕਰੀਏ, ਸਾਰੇ ਕੰਮ ਇਸੇ ਕੌਮ ਕਰ ਰਹੀ ਹੈ ਜੀ, ਕਿਸਾਨ ਕਰ ਰਿਹਾ ਜੀ। ਇਹ ਜਿਹੜੇ ਜ਼ਾਲਮ ਨੇ ਜੀ, ਇਹ ਤੁਸੀਂ ਕਹਿੰਦੇ ਹੋ ਨਾ ਵੀ ਖਰੇ ਇਹ ਸਾਡਾ ਇੱਕ ਮਰ ਗਿਆ ਸ਼ੁਭ ਕਰਨ, ਇੱਥੇ ਭਾਵੇਂ 20 ਵੀ ਹੋਰ ਹੋ ਜਾਣ, 100 ਹੋ ਜਾਣ, ਪਰ ਇਹ border ਟੁੱਟ ਕੇ ਰਹੇਗਾ। ਇਹ ਅਸੀਂ delhi ਜਾ ਕੇ ਰਹਾਂਗੇ। ਅਸੀਂ ਆਪਣੇ ਲੀਡਰਾਂ ਦੀ ਕਾਲ ਨੂੰ ਉਡੀਕ ਰਹੇ ਹਾਂ।
ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ
ਜੇ ਸਾਡੀਆਂ ਅੱਜ ਮੰਗਾਂ ਮੰਨ ਲੈਣ, ਅਸੀਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਅਸੀਂ ਪਿੱਛੇ ਜਾਵਾਂਗੇ। ਇਹ ਸਾਡੇ ਕੋਲ ਰੋਟੀ ਵੀ ਖਾਂਦੇ ਨੇ, ਹੁਣ ਵੀ ਖਾਂਦੇ ਨੇ ਆ ਕੇ, ਪਾਣੀ ਵੀ ਪੀਂਦੇ ਨੇ, ਰਾਤ ਨੂੰ ਆਉਂਦੇ ਰੋਟੀ ਖਾਂਦੇ, ਅਸੀਂ ਇਹਨਾਂ ਨੂੰ ਰੋਟੀ ਵੀ ਖਵਾਉਂਦੇ ਹਾਂ, ਪਾਣੀ ਵੀ ਪਿਆਉਂਦੇ ਹਾਂ।
ਰਾਤ ਨੂੰ ਆਉਂਦੇ ਨੇ ਜੀ।
ਸਾਡੇ ਕਨ੍ਹਈਆ ਜੀ ਵਿੱਚ ਲੜਾਈ ਦੇ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਹਨ, ਪਰ ਅਸੀਂ ਤਾਂ ਉਸ ਕੌਮ ਦੇ ਵਿੱਚੋਂ ਹਾਂ।
ਪਰ ਸਾਡੇ ਅੱਗੇ ਚੀਜ਼ ਕੋਈ ਨਹੀਂ ਜੀ। ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਆਹ border ਕੀ ਜੀ, ਇਹ ਤਾਂ ਸਾਡੇ ਅੱਗੇ ਚੀਜ਼ ਹੀ ਕੋਈ ਨਹੀਂ। ਕਿੰਨੇ ਕੁ ਮਰ ਜਾਂਗੇ ਅਸੀਂ, ਇਹਨਾਂ ਦੀਆਂ ਗੋਲੀਆਂ ਮੁੱਕ ਜਾਣਗੀਆਂ ਜੀ। ਅਸੀਂ ਤਾਂ ਬਸ ਸਿਰਫ ਆਪਣੀ ਲੀਡਰਸ਼ਿਪ ਨੂੰ ਅਸੀਂ ਕਹਿੰਦੇ ਹਾਂ ਵੀ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਈਏ, ਪਰ ਉਹਨਾਂ ਕਾਨੂੰਨ ਹੱਥ 'ਚ ਲਿਆ ਜੀ। ਹੁਣ ਚਾਹੀਦਾ ਜੀ government ਨੂੰ ਉਹਨਾਂ ਦੇ ਖਿਲਾਫ ਐਕਸ਼ਨ ਲਵੇ। ਜੇ ਅਸੀਂ ਆਪਦੇ ਹੱਥ 'ਚ ਕਾਨੂੰਨ ਲੈਂਦੇ ਤੇ ਸਾਡੇ ਤੋਂ ਉਹਨੂੰ ਬੜੇ ਪਰਚੇ ਹੋ ਜਾਂਦੇ, ਮੈਨੂੰ ਘਰੋਂ ਚੁੱਕਿਆ ਜਾਂਦਾ, ਇਹਨੂੰ ਚੁੱਕਿਆ ਜਾਂਦਾ, ਉਹਨੂੰ ਚੁੱਕਿਆ ਜਾਂਦਾ। ਪਰ ਅਸੀਂ ਕਾਨੂੰਨ ਹੱਥ 'ਚ ਨਹੀਂ ਲਿਆ, ਆਪ ਦਾ ਇੱਕ ਬਹੁਤ ਹੀਰਾ ਮਰਵਾ ਲਿਆ, ਫੱਟੜ ਹੋ ਗਿਆ, ਇੱਕ ਨੂੰ ਚੱਕ ਕੇ ਲੈ ਗਏ ਬੋਰੀ 'ਚ ਪਾ ਕੇ, ਪੰਜਾਂ ਬੰਦਿਆਂ ਦਾ ਪਤਾ ਨਹੀਂ ਲੱਗ ਰਿਹਾ ਕਿੱਧਰ ਲੈ ਗਏ ਜੀ, ਬੋਰੀਆਂ 'ਚ ਪਾ ਕੇ, ਬੋਰੀਆਂ 'ਚ ਪਾ ਕੇ ਡਾਂਗਾਂ ਨਾਲ ਕੁੱਟਦੇ ਲਗਾਏ ਨੇ।
ਬਿਲਕੁਲ ਬਾਪੂ ਜੀ, ਨੌਜਵਾਨ ਆ, ਦੇਖੋ ਨਾ ਆਪਣੇ ਬੱਚੇ ਨੇ, ਉਹ ਆਂਦਾ ਦਿਲ ਦੇ ਵਿੱਚ ਤਾਂ ਆਂਦਾ ਹੋਣਾ ਜ਼ਰੂਰ।
ਬੜਾ ਜੀ ਬੜਾ। ਜਦੋਂ ਮੁੰਡਾ ਮਰਿਆ ਮੇਰਾ ਜੀ ਕਰਦਾ ਸੀ ਮੁੰਡੇ ਤੋਂ ਮੈਂ ਅੱਗੇ ਲੱਗਾ, ਪਰ ਮੇਰੀਆਂ ਲੱਤਾਂ ਬਾਈ ਨਹੀਂ ਸਾਥ ਦਿੰਦੀਆਂ 70 ਸਾਲਾਂ ਦਾ। ਮੇਰਾ ਹੁਣ ਵੀ ਖੂਨ ਉਬਾਲੇ ਖਾ ਰਿਹਾ। ਮਹਾਰਾਜ ਨੂੰ ਮੈਂ ਯਾਦ ਕਰਕੇ ਕਹਿੰਦਾ, ਜੋ ਹੁਣ ਆਖਣ ਮੈਂ ਅੱਗੇ ਲੱਗਾਂਗਾ ਸਾਰਿਆਂ ਤੋਂ ਗੋਲੀ ਖਾਣ ਨੂੰ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਹਿ ਕਹਿੰਦਾ।
ਜੇ ਮੋਦੀ ਸਾਹਿਬ ਦਾ 10 ਸਾਲ ਦਾ ਇਤਿਹਾਸ ਹੈ ਤੇ ਸਾਡਾ 550 ਸਾਲ ਦਾ ਇਤਿਹਾਸ ਹੈ, ਆਪਾਂ ਵੀ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ।
ਨਾ ਮੋਦੀ ਵੇਖੋ ਜੀ, ਅਸੀਂ ਸਾਡੇ ਵੱਡੇ ਵਡੇਰੇ ਨਹੀਂ ਪਿੱਛੇ ਮੁੜੇ ਕਦੀ। ਅਸੀਂ ਤਾਂ ਜਦੋਂ ਸਾਨੂੰ ਤਾਂ ਜੰਗ ਦੇ ਵਿੱਚ ਚਾਅ ਚੜ੍ਹਦਾ, ਪਰ ਸਾਡੇ ਲੀਡਰਸ਼ਿਪ ਜਿਹੜੀ ਉਹ ਥੋੜ੍ਹੀ ਜਿਹੀ ਕੁਝ ਤਾਂ ਵਿਕ ਗਏ ਪਹਿਲੋਂ, ਉਹ ਵਿਕਾਊ ਨੇ, ਕਦੀ ਰਾਜੇ ਦੀ ਕੁਟੀ ਦਾ ਘਿਰਾਓ ਕਰ ਲਿਆ, ਕਦੀ ਟੂਲ ਪਲਾਜ਼ੇ ਬੰਦ ਕਰ ਲਏ। ਉਹ ਤਾਂ ਅਸੀਂ ਵੀ ਚਾਰ ਬੰਦੇ ਜਾ ਕੇ ਕਰ ਲਾਂਗੇ। ਜੇ ਆਉਣਾ ਹੈ, ਅੱਜ ਕੌਮ ਦੇ ਉੱਤੇ ਏਡੀ ਵੱਡੀ ਭੀੜ ਬਣੀ ਪਈ ਏ, ਅੱਜ ਕੌਮ ਕਿੱਥੇ ਪਹੁੰਚੀ ਏ। ਅੱਜ ਵੇਖੋ ਕੌਮ ਦੇ ਪਿੱਛੇ ਤੁਸੀਂ ਉੱਥੇ ਲੋਕਾਂ ਦੀਆਂ ਕੋਠੀਆਂ ਤੇ ਘਿਰਾਓ ਕਰਦੇ ਹੋ, ਇੱਥੇ ਮੈਦਾਨ 'ਚ ਆਓ, ਅੱਗੇ ਲੱਗੋ, ਫੰਡ ਖਾਧੇ ਨੇ ਤੁਸੀਂ, ਇਲੈਕਸ਼ਨ ਲੜੇ ਨੇ, ਅੱਗੇ ਲੱਗੋ, ਗੋਲੀ ਖਾਓ ਇੱਕ ਅੱਧਾ। ਅਸੀਂ ਵੀ ਆਖੀਏ ਵੀ ਵਾਕਿਆ ਰਾਜੇਵਾਲ ਤੇ ਜੋਗਿੰਦਰ ਉਗਰਾਹਾਂ ਵਾਲਾ ਬੜੇ ਮਸ਼ਹੂਰ ਨੇ ਜੀ, ਇਹਨਾਂ ਨੇ ਇਹ ਕਰਤਾ, ਪਰ ਇਹਦੇ ਲੋਕ ਫੰਡ ਖਾਣ ਵਾਲੇ, ਇਲੈਕਸ਼ਨ ਲੜਨ ਵਾਲੇ ਤੇ ਲੋਕਾਂ ਨੂੰ, ਨੌਜਵਾਨਾਂ ਨੂੰ ਮਰਵਾਉਣ ਵਾਲੇ ਬੰਦੇ ਨੇ ਜੀ।
ਉਹ ਤਾਂ ਕਾਫੀ ਸਾਰੇ ਇਲਜ਼ਾਮ ਜਿਹੜੇ ਆ ਉਹ ਜਗਜੀਤ ਡੱਲੇਵਾਲ ਤੇ ਵੀ ਲਗਾਉਂਦੇ ਆ ਕਿ ਪੰਧੇਰ ਤੇ ਵੀ ਇਲਜ਼ਾਮ ਲਗਾਉਂਦੇ ਵੀ ਕਿਤੇ ਨਾ ਕਿਤੇ ਸਰਕਾਰ ਨਾਲ ਮਿਲੇ ਹੋਏ ਆ।
ਨਹੀਂ ਜੀ, ਜੇ ਉਹ ਮਿਲੇ ਹੁੰਦੇ ਤੇ ਇੱਥੇ ਫਿਰ ਇੰਨਾ ਰਸ਼ ਹੁੰਦਾ, ਇੱਥੇ ਇਸ ਤਰ੍ਹਾਂ ਗੋਲੀਆਂ ਚੱਲਦੀਆਂ? ਬਿਲਕੁਲ ਝੂਠ ਹੈ ਜੀ ਇਹ। ਹਾਂਜੀ, ਡੱਲੇਵਾਲ ਸਾਹਿਬ ਦਾ ਬਹੁਤ ਵਧੀਆ ਬੰਦਾ ਜੀ, ਪੰਧੇਰ ਸਾਹਿਬ ਵੀ ਬੜਾ ਵਧੀਆ ਬੰਦਾ ਜੀ।
ਡੱਲੇਵਾਲ ਸਾਹਿਬ ਦੇ ਆਪਣੇ ਗੋਲੀਆਂ ਲੱਗੀਆਂ।
ਉਹਦਾ ਜਾਣ ਕੇ ਬਿਆਨਬਾਜ਼ੀ, ਇਹ ਤਾਂ ਤੁਹਾਨੂੰ ਵੀ ਪਤਾ ਜੀ, ਸਾਡੇ ਤੋਂ ਕੀ ਕਹਾਉਂਦੇ ਹੋ। ਜਿਹੜੇ ਗੱਦਾਰ ਨੇ, ਗੱਦਾਰ ਦਾ ਹਮੇਸ਼ਾ ਛਿਪਿਆ ਨਹੀਂ ਰਹਿ ਸਕਦਾ।
ਉਹ ਕਹਿੰਦੇ ਸਾਡੇ ਨਾਲ ਪਲੈਨਿੰਗ ਨਹੀਂ ਕੀਤੀ, ਵੀ ਆਪਾਂ ਪਲੈਨਿੰਗ ਦੇ ਨਾਲ ਚੱਲਦੇ ਹਾਂ ਆਪਾਂ, ਮਤਲਬ ਤਰੀਕਾ ਹੁੰਦਾ ਧਰਨਾ ਦੇਣ ਦਾ, ਕਿਉਂਕਿ ਸਾਰੇ ਜਥੇਬੰਦੀਆਂ ਉਹ delhi ਵਿੱਚ ਸ਼ਾਮਲ ਸੀ ਨਾ ਐਸਕੇਐਮ।
ਵੇਖੋ ਛੋਟੇ ਵੀਰ, ਇੱਕ ਗੱਲ ਹੈ, ਵੇਖੋ ਜੀ, ਪਲੈਨਿੰਗ ਤਾਂ ਕਰਦੇ ਅਸੀਂ ਜੇ ਮੇਰੇ ਮੁੰਡੇ ਦਾ ਜਿਵੇਂ ਵਿਆਹ, ਮੈਂ ਕਾਰਡ ਦੇਣ ਜਾਂਦਾ ਵੀ ਉੱਥੇ ਵਿਆਹ ਤੇ ਆਇਆ ਜੇ। ਉਹ ਮੰਗਾਂ ਤੇ ਤੁਹਾਡੀਆਂ ਵੀ ਤੇ ਮੰਗਾਂ ਸਾਡੀਆਂ ਵੀ, ਲੜਾਈ ਸੈਂਟਰ ਨਾਲ, ਤੇ ਤੁਹਾਨੂੰ ਕੀ ਅਸੀਂ ਆਂਦੇ ਵੀ ਤੁਹਾਨੂੰ ਕੀ ਪਲੈਨਿੰਗ ਬਣਾਈਏ, ਦੱਸੋ ਹੈਂ। ਹਾਂਜੀ।
ਅੱਛਾ, ਜੇ ਮੰਨ ਲਓ ਹੁਣ ਐਸਕੇਐਮ ਜਿਹੜਾ ਆ, ਜਿਹੜੀਆਂ ਹੋਰ ਜਥੇਬੰਦੀਆਂ ਨਹੀਂ ਆਈਆਂ, ਅਗਰ ਉਹ ਆਉਂਦੀਆਂ ਆ ਤਾਂ ਕੀ ਲੱਗਦਾ, ਅਗਰ ਨਹੀਂ ਆਉਂਦੀਆਂ ਤਾਂ ਕੀ ਇੱਥੇ ਵਾਲੇ ਕਿਸਾਨ ਅੱਗੇ ਜਾਣਗੇ ਜਿਹੜੀਆਂ ਦੋ ਜਥੇਬੰਦੀਆਂ ਡਟੀਆਂ?
ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਨ ਲੱਗਾ ਹੈਗਾ ਕਿ ਵੀ ਇਕੱਲਾ ਐਸਕੇਐਮ ਜਿਸ ਤਰ੍ਹਾਂ ਪ੍ਰੋਗਰਾਮ ਦੇ ਰਹੀਆਂ ਨਾ, ਉਹਨਾਂ ਦੇ ਨਾਲ ਪੰਧੇਰ ਸਾਹਿਬ ਹੋਣਾਂ ਦੀ ਤੇ ਡੱਲੇਵਾਲ ਸਾਹਿਬ ਦੀ 14 ਮੀਟਿੰਗਾਂ ਹੋਈਆਂ।
14 ਵਾਰ ਜਾ ਕੇ ਰਿਕੁਐਸਟ ਬੇਨਤੀਆਂ ਕੀਤੀਆਂ ਨੇ ਬਈ ਤੁਸੀਂ ਭਾਈ ਆਓ, ਆਪਾਂ ਰਲ ਕੇ ਇਕੱਠੇ ਹੋ ਕੇ ਚੱਲੀਏ। ਕਿੱਥੇ 42 ਜਥੇਬੰਦੀਆਂ ਇਕੱਠੀਆਂ ਸੀ, ਕਿੱਥੇ ਅੱਜ 5-6 ਜਥੇਬੰਦੀਆਂ ਚੱਲੀਆਂ ਹੋਈਆਂ ਨੇ। ਜਥੇਬੰਦੀਆਂ ਵਿੱਚ ਏਕਤਾ ਤੋਂ ਬਿਨਾਂ ਸਾਰਾ ਕਿਸਾਨ, ਆਵਾਮ, ਆਮ ਦੁਨੀਆ ਪਿੰਡ ਦੀ ਕੱਲ੍ਹ ਅੱਗੇ ਤੁਸੀਂ ਵੇਖਿਆ ਜਿਹੜਾ ਪਹਿਲਾ ਮੋਰਚਾ ਲੱਗਾ ਸੀ, ਉਹਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ, ਈਸਾਈ ਵੀ ਸੀ, ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਉਹ ਧਰਨੇ ਦੇ ਵਿੱਚ ਆ ਕੇ ਸ਼ਾਮਲ ਹੋਏ ਸੀ। ਅੱਜ ਬਦਕਿਸਮਤੀ ਹੈ ਜਿਹੜੇ ਲੀਡਰਾਂ ਨੇ ਕੋਈ ਵੱਖਰੇ ਵੱਖਰੇ ਪ੍ਰੋਗਰਾਮ ਦਿੱਤੇ ਨੇ ਔਰ ਕਹਿ ਰਹੇ ਨੇ, ਕੱਲ੍ਹ ਉਗਰਾਹਾਂ ਸਾਹਿਬ ਦਾ ਬਿਆਨ ਸੀ, ਉਹ ਵੀ ਕਹਿ ਰਹੇ ਸੀ ਵੀ ਸਾਡਾ ਪ੍ਰੋਗਰਾਮ ਇੱਕ ਆ, ਲੜਾਈ ਸਾਡੀ ਇੱਕ ਆ, ਮੰਗਾਂ ਸਾਡੀ ਇੱਕ ਨੇ, ਪਰ ਅਸੀਂ ਇਕੱਠੇ ਨਹੀਂ ਹੋ ਸਕਦੇ, ਇਕੱਠੇ ਨਹੀਂ ਹੋ ਸਕਦੇ।
ਸਾਡੇ ਮੋਰਚੇ ਨੂੰ ਟਾਰਪੀਡੋ ਕਰ ਰਹੇ ਨੇ।
ਕਿਉਂ ਨਹੀਂ ਹੋ ਸਕਦੇ? ਆਪਣੀ ਈਗੋ ਛੱਡਣੀ ਚਾਹੀਦੀ ਆ ਲੀਡਰਾਂ ਨੂੰ। ਅੱਜ ਤਾਂ ਮੈਂ ਵਾਰ-ਵਾਰ ਪੰਧੇਰ ਸਾਹਿਬ ਨੂੰ ਵੀ ਕਿਹਾ, ਡੱਲੇਵਾਲ ਸਾਹਿਬ ਨੂੰ ਵੀ ਕਿਹਾ, ਇਸੇ ਮੰਚ 'ਤੇ ਆ ਕੇ ਕਿਹਾ, ਅਸੀਂ ਕਿਹਾ ਵੀ ਤੁਹਾਨੂੰ ਰਿਕੁਐਸਟ ਕਰਦੇ ਰਹਿਣਾ ਚਾਹੀਦਾ। ਜੇ ਨਹੀਂ ਆਉਣਗੇ, ਜਿਹੜਾ ਲੀਡਰ ਨਹੀਂ ਆਏਗਾ, ਉਹ ਲੋਕ ਆਪਣੇ ਆਪ ਹੀ ਉਹਨਾਂ ਨੂੰ ਛੱਡ ਕੇ ਤੇ ਇਸ ਕਾਫਲੇ ਦੇ ਵਿੱਚ ਤੁਰ ਕੇ ਆਪਣੇ ਸੰਘਰਸ਼ ਨੂੰ ਕਾਮਯਾਬ ਕਰਨਗੇ, ਪਿੱਛੇ ਨਹੀਂ ਹਟਣਗੇ। ਇਹ ਧਰਨਾ ਜਿਹੜਾ ਆ, ਇਹ ਕੋਈ ਇੱਕ ਦਿਨ ਦਾ, ਦੋ ਦਿਨ ਦਾ ਨਹੀਂ, ਜਿਸ ਤਰ੍ਹਾਂ ਕਿਉਂਕਿ ਮੰਗਾਂ ਬੜੀਆਂ ਵੱਡੀਆਂ ਨੇ। ਸਰਕਾਰ ਜਿਹੜੀ ਆ, ਸਰਕਾਰ ਅੱਜ ਤੋਂ ਨਹੀਂ, ਡੱਲੇਵਾਲ ਸਾਹਿਬ ਕੱਲ੍ਹ ਦੱਸ ਕੇ ਗਏ ਨੇ, ਤੁਸੀਂ ਸੁਣਿਆ ਹੋਊਗਾ, ਵੇਖਿਆ ਹੋਊਗਾ ਕਿ MSP ਦੇ ਉੱਤੇ ਲੜਾਈ ਹੈ ਚੱਲਣ ਡਈ। ਇਹ ਸਰਕਾਰਾਂ ਦਾ 2000 ਤੋਂ ਲੈ ਕੇ ਪਹਿਲਾਂ ਵੇਟ ਚੱਲਦਾ ਰਿਹਾ, ਫਿਰ ਮੁੜ ਕੇ ਹੁਣ ਇਹ WTO ਜਿਹੜਾ ਇਹ ਚੱਲ ਰਿਹਾ ਆ। ਇਹਨੂੰ ਕਿਸਾਨੀ ਨੂੰ ਫੇਲ ਕਰਨ ਵਾਸਤੇ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ ਚਾਹੁੰਦੇ ਨੇ ਕਿ ਘੱਟੋ ਘੱਟ 50-50, 100-100 ਪਿੰਡ ਜਿਹੜਾ ਇਕੱਠਾ ਕਰਕੇ ਇੱਕ ਇੱਕ ਕਾਰਪੋਰੇਟ ਜਿਹੜਾ ਉਹਨੂੰ ਦਿੱਤਾ ਜਾਵੇ, ਕਿਸਾਨੀ ਨੂੰ ਖਤਮ ਕੀਤਾ ਜਾਵੇ। ਫਿਰ ਸਵਾਮੀਨਾਥ ਕਮਿਸ਼ਨ ਜਿਹੜੀ ਰਿਪੋਰਟ ਆਈ ਆ, ਸਰਕਾਰ ਨੇ ਉਹ ਰਿਪੋਰਟ ਤਿਆਰ ਕਰਾਈ ਆ, ਉਹ ਆਪ ਰੱਬ ਤੋਂ ਪਿਆਰੇ ਹੋ ਗਏ ਆ। ਰਿਪੋਰਟ ਉਹਨੂੰ ਦੇਈ, ਉਹ ਕਹਿੰਦੇ ਵੀ ਉਪਜਾਊ ਧਰਤੀ ਪੰਜਾਬ ਦੀ, ਜੇ ਇੱਕ ਕਿੱਲਾ ਵੀ ਕੋਈ ਹੋਊਗੀ ਉਪਜਾਊ ਤੇ ਉਹਨੂੰ ਕਿਸਾਨ ਦੀ ਕੋਈ ਜ਼ਮੀਨ ਨੂੰ ਲੈ ਨਹੀਂ ਸਕਦਾ। ਇਹ ਚਾਹੁੰਦੇ ਨੇ ਕਿਸਾਨਾਂ ਨੂੰ ਲੈਸ ਕੀਤਾ ਜਾਵੇ, ਜ਼ਮੀਨਾਂ ਖੋਹ ਲਈਆਂ ਜਾਣ, ਛੱਡ ਕੇ ਇਹਨਾਂ ਨੂੰ ਨੌਕਰ ਬਣਾ ਕੇ ਘਸਿਆਰਾ ਬਣਾਇਆ ਜਾਵੇ। ਸਰਕਾਰ ਕਿਸਾਨ ਜਿਹੜਾ ਆ, ਜੇ ਪੰਜਾਬ ਕੀ ਦੁਨੀਆ ਉੱਤੇ ਜੇ ਕਿਸਾਨ ਰਹੇਗਾ ਤਾਂ ਇਹ ਹਿੰਦੁਸਤਾਨ ਰਹੇਗਾ, ਨਹੀਂ ਹਿੰਦੁਸਤਾਨ ਗੁਲਾਮ ਹੋਊਗਾ।
ਜੀ, ਸੋ ਇਹ ਕਿਸਾਨ ਵੀਰ ਸਾਡੇ ਨਾਲ ਮੌਜੂਦ ਸੀਗੇ। ਮੈਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਹਾਲਾਤ, ਕਿਉਂਕਿ ਮੀਂਹ ਦਾ, ਬਾਰਿਸ਼ ਦਾ ਜਿਹੜਾ ਮਾਹੌਲ ਉਹ ਦੱਸਿਆ ਗਿਆ ਆ ਕਿ ਪੰਜਾਬ ਦੇ ਵਿੱਚ ਮੀਂਹ ਪਊਗਾ, ਜਿਸ ਕਰਕੇ ਕਾਫੀ ਮੀਂਹ ਵਾਲਾ ਮਾਹੌਲ ਜਿਹੜਾ ਇੱਥੇ ਬਣਿਆ ਹੈ ਤੇ ਕਿਸਾਨ ਲਗਾਤਾਰ ਇਸ ਖਨੌਰੀ border ਦੇ ਉੱਤੇ ਡਟੇ ਹੋਏ ਨੇ। ਇੱਕ ਪਾਸੇ haryana ਪ੍ਰਸ਼ਾਸਨ ਜਿਹੜਾ ਹੈ ਉਹ ਲੱਗਿਆ ਹੋਇਆ ਖੇਤਾਂ ਦੇ ਵਿੱਚ ਵੀ, ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਵੀ haryana ਪ੍ਰਸ਼ਾਸਨ ਜਿਹੜਾ ਲਗਾਇਆ ਤੇ ਦੂਸਰੇ ਪਾਸੇ ਕਿਸਾਨ ਵੀ ਡਟੇ ਹੋਏ ਨੇ। ਕਹਿੰਦੇ ਨੇ ਜਦ ਤੱਕ ਮੰਗਾਂ ਨਹੀਂ ਮੰਨ ਹੁੰਦੀਆਂ ਉਦੋਂ ਤੱਕ ਬਾਰਡਰਾਂ ਦੇ ਉੱਤੇ ਡਟੇ ਰਹਾਂਗੇ, delhi ਜ਼ਰੂਰ ਜਾਵਾਂਗੇ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro punjab TV.